ਤੇ ਤੁਸੀਂ ਸਿੱਖਾਂ ਨੂੰ ਚੈਲੰਜ ਕਰਦੇ ਹੋ ਕਿ ਤੁਹਾਡੇ ਪੱਲੇ ਕੀ ਆ। ਸਾਡੇ ਪੱਲੇ ਬਹੁਤ ਕੁਛ ਆ, ਸਾਡੇ ਗੁਰੂ ਸਾਹਿਬ ਨੇ ਬਹੁਤ ਕੁਛ ਤੁਹਾਨੂੰ ਸਾਨੂੰ ਦਿੱਤਾ ਤੇ ਅਸੀਂ ਉਸ ਚੀਜ਼ ਤੇ ਅੜੇ ਹੋਏ ਆ, ਡਟੇ ਹੋਏ ਆ। ਅਸੀਂ ਤੁਹਾਡੇ ਵਾਂਗੂ ਪਖੰਡਵਾਦ ਨਹੀਂ ਫੈਲਾਉਂਦੇ, ਅਸੀਂ ਤੁਹਾਡੇ ਵਾਂਗੂ ਹਰਕਤਾਂ ਨਹੀਂ ਕਰਦੇ। ਸਰਕਾਰਾਂ ਦੇ ਖਿਲਾਫ ਲੜਦੇ ਆ, ਸੰਘਰਸ਼ ਕਰਦੇ ਆ, ਖਿਲਾਫ ਲੜਦੇ ਆ ਤੇ ਮਾੜੀਆਂ ਨੀਤੀਆਂ ਦੇ ਖਿਲਾਫ ਲੜਦੇ ਆ ਤੇ ਮਾੜੇ ਲੋਕਾਂ ਦੇ ਖਿਲਾਫ ਲੜਦੇ ਆ। ਅਸੀਂ ਤੁਹਾਡੇ ਵਾਂਗੂ ਪਖੰਡਵਾਦ ਫੈਲਾ ਕੇ ਲੋਕਾਂ ਨੂੰ ਬੇਵਕੂਫ ਨਹੀਂ ਬਣਾਉਂਦੇ ਜਾਂ ਲੋਕਾਂ ਦੀ ਗਰੀਬੀ ਦੇ ਨਾਲ ਖੇਡਦੇ ਨਹੀਂਗੇ। ਫਾਇਰ ਫਾਇਰ ਕਰਨ ਵਾਲਾ ਜਿਹੜਾ ਅੱਜ ਉੱਭਰਦਾ ਡਾਕਟਰ, ਜਿਹੜਾ ਮਿੰਟਾਂ ਦੇ ਵਿੱਚ ਫਾਇਰ ਫਾਇਰ ਕਰਕੇ ਸਾਰੀਆਂ ਜਿਹੜੀਆਂ ਪ੍ਰੋਬਲਮਾਂ ਦਾ ਹੱਲ ਕਰ ਦਿੰਦਾ ਸੀਗਾ, ਹੱਡੀਆਂ ਟੁੱਟੀਆਂ ਵੀ ਜੋੜ ਦਿੰਦਾ ਸੀ, ਅੱਜ ਉਹ ਉੱਭਰਦਾ ਡਾਕਟਰ ਜਿਹੜਾ ਲੋਕਾਂ ਨੇ ਗਵਾ ਲਿਆ। ਤੇ ਸਜ਼ਾ ਵੀ ਠੋਕ ਕੇ ਕੀਤੀ ਆ ਜੱਜ ਨੇ, ਮਤਲਬ ਆਪਾਂ ਇਹ ਨਹੀਂ ਕਹਿ ਸਕਦੇ ਕਿ ਕੋਈ ਕਮੀ ਛੱਡੀ ਆ। ਤੇ ਜੇ ਆਪਾਂ ਕਹਿ ਦਈਏ ਕਿ ਸਜ਼ਾ ਇੱਕ ਤਾਂ ਹੁੰਦੀ ਆ ਦਸ ਸਾਲ ਦੀ ਸਜ਼ਾ, ਵੀਹ ਸਾਲੀ ਸਜ਼ਾ, ਜਿਹੜੀ ਕਿ ਵੀਹ ਸਾਲਾਂ ਬਾਅਦ ਜਾਂ ਦਿਨ ਰਾਤ ਦੀ ਕਰਕੇ ਦਸ ਸਾਲ ਦੀ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਉਹਨੂੰ ਜਿਹੜਾ ਛੱਡ ਦਿੱਤਾ ਜਾਂਦਾ। ਪਰ ਇਹ ਸਜ਼ਾ ਵੀ ਠੋਕ ਕੇ ਕੀਤੀ ਆ ਜੱਜ ਸਾਹਿਬ ਨੇ ਕਿ ਲਗਾਤਾਰ ਜਿੰਨਾ ਚਿਰ ਟਿਲ ਡੈਥ ਤੱਕ, ਜਿੰਨਾ ਚਿਰ ਡੈਥ ਨਹੀਂ ਹੁੰਦੀ ਓਨਾ ਚਿਰ ਉਹ ਜੇਲ੍ਹ ਦੇ ਵਿੱਚ ਹੀ ਰਹੂਗਾ। ਇਹ ਬਹੁਤ ਵੱਡੀ ਗੱਲ ਆ। ਸੋ ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਜਿਹੜੇ ਓਰੀਜਨਲ ਪਾਸਟਰ ਹੈਗੇ ਇਹਨਾਂ ਦੇ, ਜਿਹੜੇ ਓਰੀਜਨਲ ਚਰਚ ਵਾਲੇ ਹੈਗੇ ਆ ਲੋਕ, ਜਿਨ੍ਹਾਂ ਨੂੰ ਵੀ ਸ਼ਾਇਦ ਇਹਨਾਂ ਤੋਂ ਕਾਫੀ ਪ੍ਰੋਬਲਮ ਸੀ ਜਾਂ ਹੈ, ਪਰ ਉਹ ਬੋਲਦੇ ਕਿਉਂ ਨਹੀਂ ਇਹ ਨਹੀਂ ਪਤਾ। ਉਹਨਾਂ ਨੂੰ ਵੀ ਬੋਲਣਾ ਚਾਹੀਦਾ ਕਿ ਯਾਰ ਵੀ ਆ ਜਿਹੜੇ ਪਖੰਡਵਾਦ ਤੁਹਾਡੇ ਧਰਮ ਦੇ ਵਿੱਚ ਫੈਲਿਆ ਹੋਇਆ, ਇਹਦੇ ਤੇ ਨੱਥ ਪਾਓ, ਇਹਦੇ ਖਿਲਾਫ ਬੋਲੋ। ਪਰ ਫਿਰ ਆਪਾਂ ਕਹਿ ਸਕਦੇ ਹਾਂ ਕਿ ਜੇ ਸਿੱਖ ਆ, ਸਿੱਖ ਆਪਣੇ ਧਰਮ ਦੇ ਵਿੱਚ ਹੋ ਰਹੇ ਪਖੰਡਵਾਦ ਦੇ ਖਿਲਾਫ ਬੋਲਦੇ ਆ, ਫਿਰ ਤੁਸੀਂ ਕਿਉਂ ਨਹੀਂ ਬੋਲਦੇ? ਸੋ ਬਹੁਤ ਖੁਸ਼ੀ ਹੋਈ ਕਿ ਇਹ ਕੱਲਾ ਇੱਕ ਪਰਚਾ ਨਹੀਂ, ਹੋਰ ਵੀ ਜਿਹੜੇ ਇਹਦੇ ਤੇ ਪਰਚੇ ਆ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੋਣ, ਤਿਆਰ ਬਰ ਤਿਆਰ ਆ। ਤੇ ਇਸ ਪਖੰਡਵਾਦ ਦੇ ਵਿਰੁੱਧ ਕੱਲਾ ਇੱਕ ਨਹੀਂ, ਹੋਰ ਕਈ ਜਿਹੜੇ ਇਹੋ ਜਿਹੇ ਪਾਸਟਰ ਜਿਹੜੇ ਹੈਗੇ ਆ, ਜਿਹੜੇ ਪਖੰਡਵਾਦ ਨੂੰ ਇੰਨਾ ਫੈਲਾ ਰਹੇ ਆ, ਤੇ ਕਈ ਲੋਕ ਆ ਜਿਹੜੇ ਉਹ ਉਹਨਾਂ ਨੂੰ ਪਤਾ ਹੀ ਨਹੀਂ ਜਾਂ ਉਹ ਡਰ ਜਾਂਦੇ ਆ ਕਿ ਯਾਰ ਇਹਦੇ ਖਿਲਾਫ ਕਿੱਥੋਂ ਬੋਲਾਂਗੇ ਅਸੀਂ, ਨਹੀਂ ਤਾਂ ਕੱਲ ਨੂੰ ਸਾਡੇ ਖਿਲਾਫ ਕੋਈ ਐਕਸ਼ਨ ਨਾ ਹੋ ਜੇ। ਸੋ ਉਹਨਾਂ ਨੂੰ ਬੇਨਤੀ ਆ ਕਿ ਜ਼ਰੂਰ ਇਹੋ ਜਿਹੇ ਬੰਦਿਆਂ ਦੇ ਖਿਲਾਫ ਐਕਸ਼ਨ ਜ਼ਰੂਰ ਲਓ, ਤਾਂ ਕਿ ਜਿਹੜਾ ਪੰਜਾਬ ਆ ਜਿਹੜਾ ਉਹ ਵਧੀਆ ਖੁਸ਼ਹਾਲ ਹੋ ਸਕੇ ਤੇ ਚੰਗਾ ਜੀਵਨ ਜਿਹੜਾ ਪੰਜਾਬ ਦੇ ਵਿੱਚ ਆਪਾਂ ਬਤੀਤ ਕਰੀਏ। ਜੇ ਤੁਸੀਂ ਬੋਲੋਗੇ ਤਾਂ ਸਹੀ ਰਹੂਗਾ। ਸੋ ਬਹੁਤ ਖੁਸ਼ੀ ਹੋਈ ਕਿ ਬਹੁਤ ਘਮੰਡ ਸੀਗਾ ਇਹਦੇ ਵਿੱਚ। ਇਹ ਸਿੱਖ ਧਰਮ ਨੂੰ ਵੀ ਮਾੜਾ ਆਂਹਦਾ ਸੀਗਾ, ਇਹ ਸਿੱਖਾਂ ਨੂੰ ਵੀ ਮਾੜਾ ਆਂਹਦਾ ਸੀ। ਇਹ ਆਪਣੇ ਆਪ ਦੇ ਵਿੱਚ ਇੰਨਾ ਘਮੰਡ ਰੱਖਦਾ ਸੀ ਕਿ ਇਹ ਕਹਿੰਦਾ ਸੀ ਕਿ ਤੁਸੀਂ ਹੋ ਕੌਣ, ਤੁਹਾਡੇ ਪੱਲੇ ਕੀ ਆ। ਅੱਜ ਸ਼ਾਇਦ ਇਹਨੂੰ ਪਤਾ ਲੱਗ ਗਿਆ ਹੋਣਾ ਕਿ ਜਦੋਂ ਇਹਨੂੰ ਸਜ਼ਾ ਸੁਣਾਈ ਜਾ ਰਹੀ ਸੀ ਕਿ ਸਿੱਖ ਉਹ ਯੋਧੇ ਆ, ਜਦੋਂ ਇਹਨਾਂ ਨੂੰ ਸਜ਼ਾ ਸੁਣਾਈ ਜਾਂਦੀ ਹੈ ਖੁਸ਼ ਹੁੰਦੇ ਆ, ਜੇਲ੍ਹਾਂ ਦੇ ਵਿੱਚ ਜਾਂਦੇ ਆ ਤੇ ਕਦੇ ਇਹ ਨਹੀਂ ਕਹਿੰਦੇ ਕਿ ਸਾਨੂੰ ਜਿਹੜਾ ਸਜ਼ਾ ਸਾਡੀ ਘੱਟ ਕਰ ਦਿਓ, ਸਾਨੂੰ ਛੱਡ ਦਿਓ, ਸਾਨੂੰ ਮਾਫ ਕਰ ਦਿਓ। ਤੇ ਤੁਸੀਂ ਉਹ ਲੋਕ ਹੋ ਜਿਹੜੇ ਸਜ਼ਾ ਦੇਣ ਵੇਲੇ ਮਿੰਨਤਾਂ ਕਰ ਰਹੇ ਸੀ, ਕਹਿੰਦੇ ਕਿ ਮੇਰੀ ਮਾਂ ਬਿਮਾਰ ਆ, ਮੇਰਾ ਫਲਾਨਾ ਬਿਮਾਰ ਆ, ਮੇਰੀ ਸਜ਼ਾ ਘੱਟ ਕਰ ਦਿਓ, ਮੈਨੂੰ ਛੱਡ ਦਿਓ, ਮੈਨੂੰ ਮਾਫ ਕਰ ਦਿਓ। ਇਹ ਹਾਲਾਤ ਸੀ ਤੁਹਾਡੇ, ਤੇ ਤੁਸੀਂ ਸਿੱਖਾਂ ਨੂੰ ਚੈਲੰਜ ਕਰਦੇ ਹੋ ਕਿ ਤੁਹਾਡੇ ਪੱਲੇ ਕੀ ਆ। ਸਾਡੇ ਪੱਲੇ ਬਹੁਤ ਕੁਛ ਆ, ਸਾਡੇ ਗੁਰੂ ਸਾਹਿਬ ਨੇ ਬਹੁਤ ਕੁਛ ਤੁਹਾਨੂੰ ਸਾਨੂੰ ਦਿੱਤਾ ਤੇ ਅਸੀਂ ਉਸ ਚੀਜ਼ ਤੇ ਅੜੇ ਹੋਏ ਆ, ਡਟੇ ਹੋਏ ਆ। ਅਸੀਂ ਤੁਹਾਡੇ ਵਾਂਗੂ ਪਖੰਡਵਾਦ ਨਹੀਂ ਫੈਲਾਉਂਦੇ, ਅਸੀਂ ਤੁਹਾਡੇ ਵਾਂਗੂ ਹਰਕਤਾਂ ਨਹੀਂ ਕਰਦੇ। ਸਰਕਾਰਾਂ ਦੇ ਖਿਲਾਫ ਲੜਦੇ ਆ, ਸੰਘਰਸ਼ ਕਰਦੇ ਆ, ਸੱਚ ਦੇ ਖਿਲਾਫ ਲੜਦੇ ਆ ਤੇ ਮਾੜੀਆਂ ਨੀਤੀਆਂ ਦੇ ਖਿਲਾਫ ਲੜਦੇ ਆ ਤੇ ਮਾੜੇ ਲੋਕਾਂ ਦੇ ਖਿਲਾਫ ਲੜਦੇ ਆ। ਅਸੀਂ ਤੁਹਾਡੇ ਵਾਂਗੂ ਪਖੰਡਵਾਦ ਫੈਲਾ ਕੇ ਲੋਕਾਂ ਨੂੰ ਬੇਵਕੂਫ ਨਹੀਂ ਬਣਾਉਂਦੇ ਜਾਂ ਲੋਕਾਂ ਦੀ ਗਰੀਬੀ ਦੇ ਨਾਲ ਖੇਡਦੇ ਨਹੀਂਗੇ। ਸੋ ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ ਜਿਨ੍ਹਾਂ ਨੇ ਵੀ ਸਪੋਰਟ ਕੀਤੀ। ਬਹੁਤ ਵਧੀਆ ਕੰਮ ਹੋਇਆ ਜਿਹੜਾ ਇਹ ਹੋਇਆ, ਜਿਹੜਾ ਪਾਸਟਰ ਨੂੰ ਜਿਹੜੀ ਸਜ਼ਾ ਦਿੱਤੀ ਹੈ ਜੱਜ ਸਾਹਿਬ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।